ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅੱਜ ਸਾਰੀ ਸਟੇਟ 'ਚ ਕਾਸੋ ਆਪਰੇਸ਼ਨਸ ਲਾਏ ਜਾ ਰਹੇ ਹਨ ਕਾਰਡਨ ਐਂਡ ਸਰਚ ਆਪਰੇਸ਼ਨ ਇਹਦੇ ਤਹਿਤ ਸਾਰੇ ਸੀਨੀਅਰ ਅਫਸਰਾਂ ਦੀ ਇੱਕ ਇੱਕ ਡਿਸਟ੍ਰਿਕਟ ਡਿਊਟੀ ਲਗਾਈ ਗਈ ਹੈ ਔਰ ਲੋਕਲ ਐਸਐਸਪੀ ਨੂੰ ਕਿਹਾ ਗਿਆ ਜਿੱਥੇ ਵੀ ਹਾਰਸਪਾਸ ਨੇ ਜਿੱਥੇ ਮਤਲਬ ਸਾਨੂੰ ਪਿਛਲੇ ਸਮੇਂ 'ਚ ਰਿਕਵਰੀਜ਼ ਹੋਈਆਂ ਔਰ ਸਾਨੂੰ ਉਥੋਂ ਅਕਿਊਜ਼ ਫੜੇ ਗਏ ਆ ਪਲੱਸ ਜਿਹੜੇ ਸਾਨੂੰ ਸ਼ੱਕੀ ਏਰੀਆਜ਼ ਨੇ ਜਿਹਦਾ ਨਜ਼ਰ ਆ ਕਿ ਇਥੇ ਸੇਲਵਡਰਸ ਹੁੰਦੀਆਂ ਜਾਂ ਹੋ ਸਕਦੀਆਂ ਉਹਨਾਂ ਨੂੰ ਅਸੀਂ ਕੰਪਲੀਟਲੀ ਸਰਚ ਕਰ ਰਹੇ ਹਾਂ ਉਸੇ ਕੱਢੀ ਤਾ ਅਸੀਂ ਅੱਜ ਇੱਥੇ ਇੱਕ ਸੌਲਵੈਂਟ ਜਾਈਆਂ ਐਸਲੇ ਪਠਾਨਗੋਟ ਤਿੰਨ ਜਗ੍ਹਾ ਉਪਰਸ਼ਨ ਚੱਲ ਰਹੇ ਨੇ ਇਕ ਲਮੀਨੀ ਇਕ ਪ੍ਰੇਮਨਗਰ ਔਰ ਇਕ ਇਥੇ ਸੋ ਆਪ ਕਮ ਹੇਅਰ ਕਿਉਂਕਿ ਮਾਨਯੋ ਪ੍ਰਧਾਨ ਮੰਤਰੀ ਜੀ ਜੀਐਨਕੇ ਜਾਦੇ ਉਹ ਦੇਖ ਕੇ ਕੱਲ ਦਾ ਸਾਡੇ ਇਲਾਕਿਆਂ ਦੇ ਵਿੱਚ ਔਰ ਆਸ-ਪਾਸ ਜਿਹੜਾ ਜੀਐਨਕੇ ਏਰੀਆ ਉੱਥੇ ਰੈਡ ਅਲਰਟ ਇਸ਼ੂ ਹੈ ਦਾ ਤੁਸੀਂ ਦੇਖ ਰਹੇ ਹੋ ਰਾਤ ਤੋਂ ਸਾਡੀ ਐਕਟੀਵਿਟੀ ਕਾਫੀ ਜ਼ਿਆਦਾ ਇੱਥੇ ਵਧੀ ਦੀ ਹੈ ਅਸੀਂ ਕਾਫੀ ਨਾਕਾਜ਼ ਲਗਾਏ ਨੇ ਆਪਣੇ ਪੁਲਿਸ ਸਟੇਸ਼ਨਸ ਨੂੰ ਆਪਣੇ ਹੋਰ ਥਾਵਾਂ ਨੂੰ ਪੂਰੀ ਤਰ੍ਹਾਂ ਸਟਰੈਂਥਨ ਕੀਤਾ ਹੈਗਾ ਰਾਤ ਨੂੰ ਨਾਈਟ ਡੋਮਿਨੈਂਸ ਤੱਕ ਹੈ ਵਗੈਰਾ ਅਲੋਂਗ ਵਿਦ ਦੀ ਬੀਐਸਐਫ ਐਂਡ ਆਰਮੀ ਆਲਸੋ ਉਸੇ ਗੜੀ ਤੇ ਆ ਤੁਸੀਂ ਅੱਜ ਇੱਥੇ ਅਪ੍ਰੈਸ਼ਨ ਵਾਸਤੇ ਆਏ ਆਂ ਐਂਡ ਆਈਲ ਬਰੀਫ ਦੀ ਫੋਰਸ ਸਵੇਰ ਦਾਗਾ ਸਾਡਾ ਬਾਕੀ ਅਪ੍ਰੈਸ਼ਨ ਉਹ ਚੱਲੇਗਾ ਕੁਝ ਬ੍ਰਾਹਮਤ ਵੀ ਹੋਇਆ ਹਜੇ ਜੋ ਆਪਰੇਸ਼ਨ ਖਤਮ ਹੋਏਗਾ ਫਿਰ ਤਨ ਫਿਗਰਸ ਆਉਣਗੇ ਹਜੇ ਅਸੀਂ ਕੁਝ ਨਹੀਂ ਕਹਿ ਸਕਦੇ ਸਭ ਕਿਨੇ ਜਵਾਨ ਜਿਹੜੇ ਇਸ ਆਪਰੇਸ਼ਨ ਦੇ ਵਿੱਚ ਸ਼ਾਮਿਲ ਨੇ ਇਥੇ ਸਾਲਿਡ ਜਵਾਨ ਨੇ ਜੀ ਆਫਸਰਸ ਔਰ ਜਵਾਨ ਡੀਐਸਪ ਸਾਹਿਬ ਨੇ ਰੂਰਲ ਮਿਸਰ ਕਿਸ਼ਨ ਐਸਐਮਨਜੀਤ ਸਿੰਘ ਐਸਚੋ ਤਾਰਾਗੜ ਇੰਸਪੈਕਟਰ ਹਰਮੀਤ ਸਿੰਘ ਐਸਚੋ ਸਦਰ ਵਾਡ ਦੀ ਟੀਮ ਰਗਾਈਆਂ ਨੇ ਬਿਕਾਜ਼ ਅਸੀਂ ਰਾਤ ਤੋਂ ਹੀ ਕਾਫੀ ਇਸ ਸੀਰੀਅਸ ਐਕਟਿਵ ਹੋਏ ਹੋਏ ਨੇ ਸਾਰੀ ਰਾਤ ਆਫਸਰਸ ਮੈਂ ਔਰ ਐਸਐਸਪ ਸਾਹਿਬ ਅਸੀਂ ਇਥੇ ਕੁੰਦਰੇ ਆ ਜੀ ਅ ਵਾਇਲਡ ਫਾਰਮਡ ਅ ਗਰੁੱਪ ਉਸ ਹਰ ਆਪਸ਼ਨ ਕਿਹਾ ਸੀ ਕਿ ਸਾਨੂੰ ਆਪਣੀ ਬਗੈਦਾ ਲਾਈਵ ਪਿਕਚਰਸ ਔਰ ਵੀਡੀਓਸ ਬਾਓ ਮੇਨ ਏਮ ਇਹੀ ਆ ਕਿ ਇਲਾਕਾ ਬਿਲਕੁਲ ਸ਼ਾਂਤਵੇਂ ਹੀ ਰਹੇ ਕੋਈ ਸ਼ਰਾਰਤ ਨਾ ਹੋਵੇ ਔਰ ਉਹਦੇ ਨਾਲ ਨਾਲ ਜਿਹੜੇ ਡਰੱਗਸ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਹੈਗੀ ਹੈ ਉਰਤੇ ਜਿਹੜੀ ਹੈਗੀ ਆ ਸਟਰੋਂਗ ਕਾਰਵਾਈ ਐ ਐਕਸ਼ਨ ਆ ਉਹ ਕੀਤਾ ਜਾ ਸਕੇ